ਉਹ ਕੱਟ ਕੇ ਚਲਾਨ ਸਾਨੂੰ ਮਿਲਦਾ ਏ ਨਾਮਣਾ ਬਿਨਾ ਗੱਲੋਂ ਐਵੇਂ ਸਾਨੂੰ ਕਰੋ ਬਦਨਾਮਣਾ ਉਹ ਕੱਟ ਕੇ ਚਲਾਨ ਸਾਨੂੰ ਮਿਲਦਾ ਏ ਨਾਮਣਾ ਬਿਨਾ ਗੱਲੋਂ ਐਵੇਂ ਸਾਨੂੰ ਕਰੋ ਬਦਨਾਮਣਾ ਉਹ ਕਿਸੇ ਨਾਲ ਕਿਤੇ ਨਾ ਕੋਈ ਵਾਰਦਾਤ ਹੋ ਜੇ ਇਸੇ ਕਰਕੇ ਆ ਨਾ ਕਿ ਅਸੀਂ ਲਾਏ ਹੋਇਆ ਉਹ ਚੌਂਕਾਂ ਵਿੱਚ ਲਾਲ ਬੱਤੀ ਜੰਪ ਕਰ ਦੇ ਥੋਡੀ ਸੇਫਟੀ ਦੇ ਰੂਲ ਜੋ ਬਣਾਏ ਹੋਇਆ ਉਹ ਚੌਂਕਾਂ ਵਿੱਚ ਲਾਲ ਬੱਤੀ ਜੰਪ ਕਰ ਦੇ ਥੋਡੀ ਸੇਫਟੀ ਦੇ ਰੂਲ ਜੋ ਬਣਾਏ ਹੋਇਆ ਉਹ ਕਾਗਜ਼ ਜੇ ਪੁੱਛੋ ਕਹਿੰਦੇ ਘਰ ਅੱਜ ਰਹਿ ਗਏ ਕੰਮ ਸੀ ਜ਼ਰੂਰੀ ਤਾਈਓ ਤਿੰਨ ਜਾਣੇ ਬਹਿ ਗਏ ਉਹ ਕਾਗਜ਼ ਜੇ ਪੁੱਛੋ ਕਹਿੰਦੇ ਘਰ ਅੱਜ ਰਹਿ ਗਏ ਕੰਮ ਸੀ ਜ਼ਰੂਰੀ ਤਾਈਓ ਤਿੰਨ ਜਾਣੇ ਬਹਿ ਗਏ ਹੀ ਆ ਦੱਸੋ ਕਿਵੇਂ ਸੀਟ ਬੈਲਟ ਲਾਈ ਉਹ ਆਪ ਹੀ ਆ ਦੱਸੋ ਕਿਵੇਂ ਸੀਟ ਬੈਲਟ ਲਾਈ ਤੇ ਕਿੱਲੇ ਆਣੇ ਹੈਲਮਟ ਪਾਏ ਹੋਇਆ ਕਤੋਂ ਚੌਂਕਾ ਵਿੱਚ ਲਾਲ ਬੱਤੀ ਜੰਪ ਕਰਦੇ ਟੋੜੀ ਸੇਫਟੀਲ ਰੂਲ ਜੋ ਬਣਾਏ ਹੋਇਆ ਉਹ ਚੌਂਕਾ ਵਿੱਚ ਲਾਲ ਬੱਤੀ ਜੰਪ ਕਰਦੇ ਟੋੜੀ ਸੇਫਟੀਲ ਰੂਲ ਜੋ ਬਣਾਏ ਹੋਇਆ ਕਿ ਕੋ ਨਸ਼ਾ ਹੈ ਮੇ ਗੱਡੀਆਂ ਭਜਾਈਏ ਨਾ ਬਿਨਾ ਗੱਲੋਂ ਜਾਨ ਨੂੰ ਵੀ ਖਤਰੇ ਚ ਪਾਈਏ ਨਾ ਉਹ ਕਰਕੇ ਕੋਈ ਨਸ਼ਾ ਹੈ ਗੱਡੀਆਂ ਭਜਾਈਏ ਨਾ ਬਿਨਾ ਗੱਲੋਂ ਜਾਨ ਨੂੰ ਵੀ ਖਤਰੇ ਚ ਪਾਈਏ ਨਾ ਉਹ ਵੇਖਦਾ ਏ ਲੋਦੀ ਰੋਜ ਸੜਕਾਂ ਦੇ ਉੱਤੇ ਉਹ ਵੇਖਦਾ ਏ ਲੋਦੀ ਰੋਜ ਸੜਕਾਂ ਦੇ ਉੱਤੇ ਪੁੱਤ ਕਿੰਨੀਆਂ ਹੀ ਮਾਵਾੜੇ ਗਵਾਏ ਹੋਇਆ ਕਾ ਚੌਂਕਾ ਵਿੱਚ ਲਾਲ ਬੱਤੀ ਜੰਪ ਕਰਦੇ ਢੋਡੀ ਸੇਫਟੀ ਦੇ ਰੂਲ ਜੋ ਬਣਾਏ ਹੋਇਆ ਉਹ ਚੌਂਕਾ ਵਿੱਚ ਲਾਲ ਬੱਤੀ ਜੰਪ ਕਰਦੇ ਢੋਡੀ ਸੇਫਟੀ ਦੇ ਰੂਲ ਜੋ ਬਣਾਏ ਹੋਇਆ ਕਿਆ ਬਾਗਿਆ ਬਾਗ ਬਹੁਤ ਬਹੁਤ ਸੁਣਾਇਆ ਬਹੁਤ ਜੀ ਬਹੁਤ ਜੀ ਮੈਂ ਅੱਜ ਸੁਣਿਆ ਪਹਿਲੀ ਵਾਰੀ ਗਾਣਾ